ਬਠਿੰਡਾ ਹਲਕਾ ਦੇ ਪਿੰਡ ਛਾਪਿਆਂ ਵਾਲੀ ਦੇ ਲੋਕਾਂ ਦੇ ਰੁਝਾਨ ਜਾਣਦੇ ਚੋਣਾਂ ਨੂੰ ਲੈ ਕੇ ਕੀ ਹੈ? ਹਾਂਜੀ ਭਾਈ ਸਾਹਿਬ, ਕਿਹੜੀ ਪਾਰਟੀ ਤੁਹਾਡੇ ਹਿਸਾਬ ਨਾਲ ਇੱਥੋਂ ਜਿੱਤਣ ਜਾ ਰਹੀ ਹੈ ਜੀ?
ਅਕਾਲੀ ਦਲ ਵੀਰੇ।
ਠੀਕ ਹੈ ਜੀ, ਅਕਾਲੀ ਦਲ ਜਿੱਤਣ
ਅਕਾਲੀ ਦਲ ਨੇ ਕੰਮ ਬਹੁਤ ਕੀਤੇ ਆ ਵੀਰੇ ਪਹਿਲਾਂ ਸਾਡੇ ਪਿੰਡ ਦੇ ਸਾਰੇ। ਦ- ਸਰਕਾਰ ਨੂੰ ਦੋ ਦੋ ਢਾਈ ਸਾਲ ਹੋ ਗਏ ਬਣੀ ਨੂੰ, ਕਾਂਗਰਸ ਨੇ ਕੁਝ ਨਹੀਂ ਕੀਤਾ ਸਿਰਫ ਗੱਪਾਂ ਤੋਂ ਬਿਨਾਂ। ਗੁਟਕਾ ਸਾਹਿਬ ਤੋਂ ਫੜ ਕੇ ਝੂਠ ਬੋਲੀ ਗਿਆ, ਸ਼ਰਾਬ ਨਹੀਂ ਰੋਕੇ, ਕੁਝ ਨਹੀਂ ਰੋਕਿਆ, ਨਸ਼ਾ ਫੁੱਲ ਉਵੇਂ ਚੱਲੀ ਜਾਂਦਾ, ਸਾਰਾ ਕੁਝ ਚੱਲੀ ਜਾਂਦਾ। ਸਾਡੀ ਸਾ
ਵਿੱਚ ਵਿਸ਼ਵ ਦੇ ਵਿੱਚ ਵੀ ਅ, ਇਹਨਾਂ ਦਾ ਨਾਮ ਆ ਰਿਹਾ ਵੀ ਬੇਅਦਬੀ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬੇਅਦਬੀ ਵੀਰੇ ਜਿਨ੍ਹਾਂ ਨੇ ਕੀਤੀ ਹੈ, ਦੇਖੋ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਹ ਅਸੀਂ ਹੱਕ 'ਚ ਆ।
ਹੂੰ
ਜੇ ਇਹਨਾਂ ਨੂੰ ਕਰਾਈ ਹੈ ਤਾਂ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ, ਉਹ ਅਸੀਂ ਕਹਿ ਨਹੀਂ ਸਕਦੇ, ਉਹ ਸਭ ਪ੍ਰਮਾਤਮਾ ਸਭ ਦਾ ਸਾਂਝਾ।
ਹਾਂਜੀ
ਗੁਟਕਾ ਸਾਹਿਬ ਦੀ ਸਹੁੰ ਖਾ ਕੇ ਤਖਤ ਦੀ ਸਹੁੰ ਖਾਧੀ ਸੀ ਵੀ ਕਰਜ਼ਾ ਮੁਫਤ ਕਰਾਂਗੇ ਮਾਫ। ਫਿਰ ਇਹਨੇ ਕਿਹਾ ਨੌਕਰੀਆਂ ਦੇਵਾਂਗੇ, ਅਗਰ ਨੌਕਰੀ ਨਾ ਮਿਲੂ ਤਾਂ ਪੱਚੀ ਸੌ ਵਜ਼ੀਫਾ ਦੇਵਾਂਗੇ ਤੇ ਨਸ਼ਾ ਮਾ- ਬੰਦ ਕਰਾਂਗੇ। ਦੱਸੋ ਵੀ ਜਿੰਨੇ ਵਾਅਦੇ ਕਰੇ ਸੀ, ਕੋਈ ਵਾਅਦਾ ਤੁਸੀਂ ਆਪ ਦੱਸ ਦਿਓ, ਤੁਸੀਂ ਪੜ੍ਹੇ ਲਿਖੇ ਹੋ, ਵੀ ਕੋਈ ਵਾਅਦਾ ਕਿਸੇ ਪੂਰਾ ਹੋਇਆ? ਕਿਸੇ ਨੂੰ ਨੌਕਰੀ ਮਿਲਿਆ ਜ਼ਿਕਰ? ਫਿਰ ਤੁਹਾਨੂੰ ਐਂ ਦੱਸਦੇ, ਆਪਣੇ ਹਲਕੇ ਗੱਲ ਦੱਸਦੇ ਆਂ ਜੀ।
ਹਾਂਜੀ ਹਾਂਜੀ ਹਾਂਜੀ।
ਇੱਥੇ ਰੈਲੀ ਸੀਗੀ ਜੀ, ਨਵਜੋਤ ਸਿੱਧੂ ਆਇਆ ਸੀ ਬਠਿੰਡੇ, ਕੀ ਸੁਖਦੇਵ ਸਿੰਘ ਜਿਹੜਾ ਬਾਬਾ ਗਾ ਨਾਲ ਬੈਠਾ ਨਹੀਂ ਸੀ ਰੈਲੀ 'ਚ? ਇੱਕ ਪਾਸੇ ਤਾਂ ਉਹ ਕਹਿੰਦਾ ਸੀ ਬਰਗਾੜੀ ਦਾ ਇਨਸਾਫ ਦਿਵਾਉਣਾ, ਇੱਕ ਪਾਸੇ ਰੈਲੀ ਕਾਂਗਰਸ ਦੇ ਵਿੱਚ ਬਹਿੰਦੇ ਨੇ ਉਹ।
ਹਾਂ, ਇੱਥੇ ਇੱਕ ਨੌਜਵਾਨ ਵੀਰ ਵੀ ਆਪਣੇ ਨਾਲ ਬਹੁਤ ਸਾਰੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਤੁਹਾਨੂੰ ਕੀ ਲੱਗਦਾ ਵੀ ਕਿਹੜੀ ਪਾਰਟੀ ਤੁਹਾਡੇ ਇੱਥੇ ਬਠਿੰਡਾ ਹਲਕਾ ਜਿੱਤਣ ਜਾ ਰਹੀ ਹੈ?
ਕਾਂਗਰਸ ਕਾਂਗਰਸ ਜੀ।
ਕਾਂਗਰਸ।
ਅਸਲ ਜ਼ਿਆਦਾ ਬਾਬੇ ਦੇ ਅੰਗ ਪਾੜਨ ਕਰਕੇ ਦੁਨੀਆ 'ਚ ਗੱਲ ਫੈਲ ਗਈ, ਇਸੇ ਕਰਕੇ ਇੱਧਰ ਪ੍ਰਭਾਵ ਕਾਂਗਰਸ ਨੂੰ ਜਿੱਤਿਆ ਰਹੇ ਇਸੇ ਕਰਕੇ ਬਸ।
ਪੈ ਗਿਆ ਪੈ ਗਿਆ। ਜਿਵੇਂ ਗੁ- ਗ੍ਰੰਥ ਸਾਹਿਬ ਦੇ ਪੱਤਰਿਆਂ ਨੂੰ ਇਹਨਾਂ ਨੇ ਉਹ ਕਰਤਾ, ਉਹਦਾ ਅਸਰ ਪੈ ਗਿਆ ਲੋਕਾਂ ਤੇ, ਉਹਨਾਂ ਨੂੰ ਧੱਕਾ ਲੱਗ ਗਿਆ ਇਸ ਗੱਲ 'ਚ।
ਕੁਛ ਇਹਨਾਂ ਦੇ ਟਾਈਮ 'ਚ ਗੁੰਡੇ ਕਰਦੇ ਵੀ ਹੁਣ ਆਹ ਇਹਨਾਂ ਗੁੰਡੇਗਰਦੀ ਵੀ ਕਰਦੇ।
ਕਾਂਗਰਸ ਦਾ ਆਉਂਦੀ ਨਾ, ਪਹਿਲਾਂ ਸਾਰੇ ਹੀ ਹੁੰਦੀ ਰਹੀ ਜੀ, ਜਿਵੇਂ ਬਾਦਲ ਸ਼ਬੀਰ ਨੇ ਆਪ ਗੁੰਡਾਗਰਦੀਆਂ ਕਰਾਈਆਂ ਪਿੰਡਾਂ 'ਚ, ਆਪ ਵੀ ਕਰਾਈਆਂ ਜੀ ਉਹਨੇ। ਹਾਂ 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 ਝੂਠੇ ਪਰ ਹਾਂ ਹੋਈ ਹੈ ਜੀ, ਝੂਠੇ ਪਰ ਪਰਚੇ ਪਏ ਹੈ ਸਾਰਾ ਕੁਛ।
ਜਿਵੇਂ ਅਕਸਰ ਕਿਹਾ ਜਾਂਦਾ ਵੀ ਝੂਠੇ ਪਰਚੇ ਪਵਾ ਤੇ, ਉਹ ਵੀ ਤੁਹਾਡੇ ਪਿੰਡਾਂ 'ਚ ਵੀ ਇਹ ਚੀਜ਼ ਹੋਣ ਲੱਗੀ? ਕੀ ਰੁਝਾਨ ਆ ਜੀ ਤੁਹਾਡੀ?
ਠੀਕ ਹੈ ਜੀ, ਕਾਂਗਰਸ ਜਿੱਤੂਗੀ ਜੀ।
ਠੀਕ ਹੈ ਜੀ।
ਕਿਵੇਂ ਕੀ ਬਸ ਆਹੀ ਬੇਅਦਬੀ ਦਾ ਕਰਕੇ ਪ੍ਰਭਾਵ ਥੋੜ੍ਹਾ ਜਿਹਾ ਜ਼ਿਆਦਾ ਹੀ ਪੈਂਦਾ ਗੱਲ ਦਾ।
ਇਹ ਬੇਅਦਬੀ ਕਰਕੇ ਵੀ ਅਕਾਲੀ ਦਲ ਦੀ ਵੋਟ ਟੁੱਟ ਵੀ ਰਹੀ ਹੈ ਜੀ? ਜੋ ਪੱਕੀ ਵੋਟ ਹੈ, ਚਲੋ ਉਹ ਤਾਂ ਹੋਣੀ ਹੋਣੀ ਹੈ, ਵੀ ਦੂਜੀ ਵੋਟ ਟੁੱਟ।
ਟੁੱਟ ਵੀ ਰਹੀ ਹੈ। ਹਾਂ, ਟੁੱਟ ਵੀ ਰਹੀ ਹੈ ਜੀ, ਪ੍ਰਭਾਵ ਪੈਂਦਾ ਗੱਲ ਦਾ ਜੀ। ਹਾਂ, ਬਹੁਤ ਟੁੱਟੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਾਂਗਰਸ ਨੂੰ ਜੀ ਵੋਟ ਪਾਵਾਂਗੇ ਅਸੀਂ ਤੇ ਸਾਰੇ ਬੰਦੇ ਪਾਉਣਗੇ ਜੀ।
ਠੀਕ ਹੈ ਜੀ। ਅਕਾਲੀ ਦਲ ਦਾ
ਹਾਂ, ਇਹਨਾਂ ਨੂੰ ਵੋਟ ਪਾਉਣ ਦਾ ਹੱਕ ਹੀ ਨਹੀਂ ਜੀ। ਇਹਨਾਂ ਨੇ ਮਹਾਰਾਜ ਦੇ ਪੱਤਰੇ ਪਾੜੇ, ਰੂੜੀਆਂ ਦੇ ਛਿੱਟੇ ਜੀ, ਬੇਅਦਬੀ ਕਰੀ।
ਕਿਹੜੇ ਕਿਹੜੇ ਲੀਡਰ ਦਾ ਉਹਦੇ ਵਿੱਚ ਹੱਥ ਤੁਸੀਂ ਕਹਿ ਸਕਦੇ ਹੋ ਵੀ ਜਿਹਨੇ ਝੂਠੇ ਪਰਚੇ ਪਵਾਏ ਤੁਸੀਂ ਕਹਿ ਰਹੇ ਜੀ?
ਭੁੰਦੜ ਸਿੰਘ।
ਭੂੰਦੜ ਜੀ।
ਹਾਂ ਜੀ।
ਕਾਂਗਰਸ ਦੇ ਜਿਹੜੇ ਪਿੱਛੇ ਇਹਨਾਂ ਨੇ ਦਸ ਸਾਲ ਅਕਾਲੀਆਂ ਨੇ ਰਾਜ ਕਰਿਆ, ਸਾਲ ਲਾਸਟ ਵਾਲੇ ਕੀਤੇ ਆ ਨਾ, ਉਹਦੇ ਵਿੱਚ ਜਿਵੇਂ ਗੁੰਡਾਗਰਦੀ, ਗੈਂਗਸਟਰ ਹੋ ਗਏ। ਸਾਡੇ ਪਿੰਡ ਵੀ ਪਿੱਛੇ ਇਲੈਕਸ਼ਨ ਹੋਏ ਸੀ, ਉਹਦੇ ਵਿੱਚ ਵੀ ਸਾਡੇ ਜਿਹੜੇ ਹੈਗੇ ਆ ਇੱਥੇ ਕੁੱਟਮਾਰ ਕੀਤੀ ਇਹਨਾਂ ਦੇ ਬੰਦਿਆਂ ਨੇ, ਤੇ ਕੁਝ ਜਿਹੜੇ ਹੋਰ ਹੋ ਗਏ ਮੁੱਦੇ ਹੈਗੇ ਹੀ ਹੈ।
ਜੀ। ਕੈਪਟਨ ਨੇ ਵੀ ਗੁਟਕਾ ਸਾਹਿਬ ਦੇ ਉੱਤੇ ਹੱਥ ਧਰ ਕੇ ਕਿਹਾ ਸੀ ਮੈਂ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ। ਤੁਹਾਨੂੰ ਲੱਗਦਾ ਵੀ ਨਸ਼ਾ ਖਤਮ ਹੋ ਗਿਆ ਆਪਣੇ PUNJAB ਦੇ ਵਿੱਚ?
ਕੁਝ ਠੱਲ ਪਈ ਹੈ ਜੀ ਉਹਦੇ ਨਾਲ, ਜਮਾਂ ਜ਼ੀਰੋ ਤੇ ਤਾਂ ਨਹੀਂ ਕਹਿ ਸਕਦੇ ਵੀ ਜ਼ੀਰੋ ਪਰਸੈਂਟ ਹੋ ਗਿਆ, ਪਰ ਉਹਦੇ ਨਾਲ ਕੁਝ ਜਿਹੜਾ ਹੈਗਾ ਉਹਨਾਂ ਨੇ ਵਾਅਦਾ ਕਰਿਆ, ਚੱਲੀ ਜਾਂਦੇ ਆ। ਉਹਦੇ 'ਚ ਸਾਨੂੰ ਸਾਰਿਆਂ ਨੂੰ ਲੋੜ ਹੈ।
ਠੀਕ ਆ। ਹਾਂਜੀ ਵੀਰ ਜੀ, ਤੁਹਾਡੀ ਵੋਟ ਬਣੀ ਹੋਈ ਹੈ?
ਹਾਂਜੀ, ਬਣੀ ਹੈ ਜੀ।
ਹਾਂਜੀ, ਕਿਹਦੀ ਕਿਹੜੀ ਪਾਰਟੀ ਨੂੰ ਤੁਸੀਂ ਵੋਟ ਪਾਉਣ, ਕਿਹੜੀ ਨੂੰ ਸਪੋਰਟ ਕਰ ਰਹੇ ਹੋ ਸਰ?
ਹਾਂ, ਰਾਜਾ ਵੜਿੰਗ ਦੇ ਨਾਲ ਹੀ ਅਸੀਂ ਕਾਂਗਰਸ ਨੂੰ ਵੋਟ ਪਾਈ ਆਪਾਂ।
ਠੀਕ ਹੈ ਜੀ।
ਤੇ ਮਤਲਬ ਕਿ ਨਵੇਂ ਬੰਦਿਆਂ ਨੂੰ ਵੀ ਮੌਕਾ ਹੋਣਾ ਚਾਹੀਦਾ, ਜਿਵੇਂ ਇਹਨਾਂ ਦੇ ਹਰਸਿਮਰਤ ਕੌਰ ਜੀ ਪਹਿਲਾਂ ਵੀ ਇਹਨਾਂ ਦੇ ਲੀਡਰ ਰਹੇ ਨੇ।
ਹਾਂਜੀ।
ਤੇ ਇੱਕ ਤਾਂ ਨਵੇਂ ਬੰਦੇ ਆਉਣਗੇ ਜੀ। ਝਾੜੂ ਵਾਲਿਆਂ ਨੂੰ ਵੋਟ ਪਾਵਾਂਗੇ ਤੇ ਉਹਨਾਂ ਦੇ ਪਾਰਟੀ ਦਾ ਵਜੂਦ ਹੀ ਨਹੀਂ ਹੈਗਾ ਹੈਂ ਇੱਥੇ PUNJAB 'ਚ ਆਉਣਾ ਨਾ, ਮਤਲਬ ਕਿ ਨਾ ਮਾਤਰ ਹੀ ਹੋਇਆ ਪਿਆ ਉਹਨਾਂ ਦਾ।
ਬਾਕੀ ਜਿਹੜਾ ਇਹ ਬੇਅਦਬੀ ਦਾ ਮੁੱਦਾ ਕਹਿੰਦੇ ਆ, ਸਭ ਤੋਂ ਪਹਿਲਾਂ ਸਿਉਣੀਆਂ ਕਿੰਨੇ ਕਰਿਆ ਜਿੰਨਾ ਕਰਿਆ, ਇਹ ਤਾਂ ਇੱਕ ਮਹਾਰਾਜ ਦਾ ਕਹੀ ਜਾਂਦੇ ਆ, ਉੱਥੇ ਪਤਾ ਹੀ ਨਹੀਂ ਕਿੰਨੇ ਕ ਕਰੇ ਨੇ ਅੰਮ੍ਰਿਤਸਰ 'ਚ, ਨੇਕਾਂ ਬੱਚੇ ਮਾਰਤੇ ਇਹਨਾਂ ਨੇ। ਅਜੇ ਤੱਕ ਇਹ ਕਹੀ ਜਾਂਦੇ ਆ ਸਾਰੇ ਦੋਸ਼ੀਆਂ ਨੂੰ ਫੜ ਕੇ ਕਿਸੇ ਨੂੰ ਅੰਦਰ ਦਿੱਤਾ ਇਹਨਾਂ ਨੇ? ਸਾਰਿਆਂ ਨੂੰ ਟਿਕਟਾਂ ਦੇਈ ਜਾਂਦੇ ਆ ਬਾਰ-ਬਾਰ, ਕਿਉਂਕਿ ਐਡਾ ਰੋਸ ਸੀ ਸਾਡੇ 'ਚ। ਹੁਣ ਜਿਹੜੇ ਕਾਂਗਰਸੀ ਮਤਲਬ ਇਹ ਕਹਿੰਦੇ ਸੀ ਵੀ ਇਹਨਾਂ ਨੇ ਕਰਿਆ ਜੋ ਕੁਝ ਕਰਿਆ, ਉਹਨਾਂ ਤੇ ਜਿਹੜੇ ਤਾਂ ਮਰਜ਼ੀ ਕਹਾ ਲੋ, ਉਹਨੂੰ ਦਿਖਾ ਦਿਆਂਗੇ ਵੀ ਆਹ ਰੋਸ ਕਰਿਆ ਪਿਆ ਇਹਨਾਂ ਨੇ।
ਅਸੀਂ ਤਾਂ ਹਾਂ ਜੀ ਬੀਬਾ ਜਿੱਤੇ, ਅਸੀਂ ਉਹਨਾਂ ਨੂੰ ਕੁਝ ਕਹਿ ਕੇ ਬਣਵਾਵਾਂਗੇ ਭਾਈ। ਸਾਡਾ ਪਹਿਲੀ ਗੱਲ ਤੇ ਇੱਕ ਪਾਣੀ ਦਾ ਤੇ ਸਾਡੇ ਬੱਚਿਆਂ ਦਾ ਹੱਲ ਹੋਵੇ ਸਕੂਲ ਬਾਰੇ, ਤੇ ਇੱਕ ਪਾਣੀ ਦਾ ਸਾਰਿਆਂ ਨਾਲੋਂ ਵੱਡੀ ਸਾਨੂੰ ਦਿੱਕਤ ਇਹੀ ਹੈ।
ਕੋਈ ਸਿਹਤ ਡਿਸਪੈਂਸਰੀ ਵਗੈਰਾ ਆਪਣੇ ਹੈ ਪਿੰਡ 'ਚ?
ਕੱਖ ਨਹੀਂ ਜੀ ਸਾਡੇ ਕੁਛ, ਸਾਡੇ ਪਸ਼ੂਆਂ ਵਾਲਾ ਹਸਪਤਾਲ ਵੀ ਇਹ ਨਹੀਂਗਾ, ਉਹ ਵੀ ਖਤਮ ਹੀ ਆ, ਕਦੇ ਆ ਜਾਂਦੇ ਡਾਕਟਰ ਕਦੇ ਆਉਂਦੇ। ਆਹ ਸਾਡਾ ਰੁਝਾਨ ਹੈਗਾ, ਅਕਾਲੀਆਂ ਨੂੰ ਵੋਟ ਪਾਉਣੀ ਆ ਜਿੰਨਾ ਚਿਰ ਉਹਨਾਂ ਨੂੰ ਹੀ ਪਾਈਏ, ਉਹਨਾਂ ਨੂੰ ਹੀ ਪਾਵਾਂਗੇ।
ਤੁਹਾਡੇ ਪਿੰਡ ਚੋਂ ਕਿੰਨੀ ਕੁ ਵੋਟ ਵਧੂਗੀ ਜੀ ਫਿਰ ਅਕਾਲੀ ਦਲ ਦੀ?
ਅਕਾਲੀ ਦਲ ਹੁਣ ਅਸੀਂ ਬੈਠੇ ਆ ਜੀ, ਸਾਨੂੰ ਤਾਂ ਐਂ ਵੀ ਦੋ ਸੌ ਵੋਟ ਵਧਾ ਦਿਆਂਗੇ ਅਸੀਂ।